ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਸੋਰਠ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਉਚਾਰਿਆ ਹੋਇਆ ਸ਼ਬਦ, ਜਿਹੜਾ ਅੰਗ 654 ਦੇ ਉੱਤੇ ਬਿਰਾਜਮਾਨ ਹੈ, ਸੁਸ਼ੋਭਿਤ ਆ, ਤੇ ਉਹ ਆਪਾਂ ਅੱਜ ਵਿਚਾਰਾਂਗੇ। ਭਗਤ ਜੀ ਕਹਿੰਦੇ, ਬਨ ਖੰਡ ਜਾਏ, ਬਨਾਂ ਦੇ ਵਿੱਚ, ਖੰਡਾਂ ਦੇ ਵਿੱਚ ਲੋਕ ਚਲੇ ਜਾਂਦੇ ਸੀ ਪੁਰਾਣੇ ਸਮੇਂ ਦੇ ਵਿੱਚ ਘਰ-ਬਾਰ ਤਿਆਗ ਕੇ। ਜੋਗ ਤਪ ਕੀਨੋ, ਜੋਗ ਤਪ ਕਰਦੇ ਹੁੰਦੇ ਸੀ, ਜੁੜਨ ਦੀ ਕੋਸ਼ਿਸ਼ ਕਰਦੇ ਹੁੰਦੇ ਸੀ ਬਿਨਾਂ ਗਿਆਨ ਤੋਂ, ਜਿਵੇਂ ਜੋਗੀ ਬੈਠੇ ਸੀ। ਕੰਦ ਮੂਲ ਚੁਣ ਖਾਇਆ, ਫਿਰ ਜੰਗਲ 'ਚ ਕੀ ਮਿਲਦਾ? ਮਾੜਾ ਮੋਟੇ ਫਲ ਖਾ ਲਏ, ਕੋਈ ਟਾਹਣੀਆਂ ਦੇ ਉਹ ਜਿਹੜੇ ਬੂਰ ਹੁੰਦੇ ਨੇ, ਟੁੱਸੇ ਛੋਟੇ ਛੋਟੇ, ਉਹ ਖਾ ਲਏ। ਕੰਦ ਮੂਲ ਚੁਣ ਚੁਣ ਕੇ ਵਿੱਚੋਂ ਜਿਹੜੇ ਆਪਣੇ ਮਤਲਬ ਦੇ ਨੇ ਉਹ ਖਾ ਕੇ ਆਪਣੀ ਭੁੱਖ ਮਿਟਾ ਲੈਂਦੇ ਸੀ। ਅੱਗੇ ਬੜੀ ਕ੍ਰਾਂਤੀਕਾਰੀ ਉਹਨਾਂ ਨੇ ਸ਼ਬਦ ਦਿੱਤਾ। ਜੇ ਸ਼ਬਦ ਨਾ ਹੁੰਦਾ ਆਪਣੇ ਕੋਲ ਤਾਂ ਆਪਾਂ ਇਹ ਗੱਲ ਕਹਿ ਨਹੀਂ ਸਕਦੇ ਸੀਗੇ। ਇਹ ਗੱਲ ਕਹੀ ਨਹੀਂ ਜਾ ਸਕਦੀ। ਜੇ ਕੋਈ ਕਹਿ ਦੇਵੇ ਤਾਂ ਕਲੇਸ਼ ਖੜ੍ਹਾ ਹੋ ਜਾਊਗਾ ਵੀ ਤੂੰ ਐਡੀ ਵੱਡੀ ਗੱਲ ਕਹਿ ਕਿਵੇਂ ਦਿੱਤੀ। ਆਪਾਂ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਆਪਣੇ ਕੋਲ ਕਬੀਰ ਸਾਹਿਬ ਦੀ ਬਾਣੀ ਆ, ਉਹਨਾਂ ਨੇ ਕਹੀ ਆ ਗੱਲ, ਆਪਾਂ ਸਿਰਫ ਵਿਚਾਰ ਕਰ ਰਹੇ ਹਾਂ। ਕਹਿੰਦੇ ਕੀ ਨੇ ਕਬੀਰ ਸਾਹਿਬ? ਕਹਿੰਦੇ, ਨਾਦੀ ਬੇਦੀ ਸਬਦੀ ਮੋਨੀ, ਜਮ ਕੇ ਪਟੇ ਲਿਖਾਇਆ। ਪਹਿਲਾਂ ਸਮਝੀਏ ਪਟਾ ਕੀ ਹੁੰਦਾ। ਇੱਕ ਤਾਂ ਕੁੱਤੇ ਦੇ ਗਲ 'ਚ ਪਾਇਆ ਹੁੰਦਾ ਪਟਾ। ਕੁੱਤੇ ਨੂੰ ਆਪਾਂ ਜਿੱਥੇ ਚਾਹੀਏ ਪਟੇ ਨੂੰ, ਪਟੇ ਤੇ ਸੰਗਲੀ ਪਾ ਕੇ ਲੈ ਜਾ ਸਕਦੇ ਹਾਂ। ਇੱਕ ਹੁੰਦਾ ਜਮ ਦਾ ਪਟਾ। ਜਮ ਦਾ ਪਟਾ ਹੁੰਦਾ ਵੀ ਤੁਸੀਂ ਕਾਲ ਦੇ ਅਧੀਨ ਹੋ, ਜਮਦੂਤ ਨੇ, ਮੌਤ ਨੇ ਤੁਹਾਨੂੰ ਫੜਿਆ ਹੋਇਆ, ਤੁਸੀਂ ਕਾਲ ਨਹੀਂ ਕੱਟ ਸਕੇ। ਦਸਵੇਂ ਪਾਤਸ਼ਾਹ ਕਹਿੰਦੇ, ਕਾਲ ਕੇ ਬਨਾਏ ਸਭੇ ਕਾਲ ਹੀ ਚਬਾਏਂਗੇ। ਕਾਲ ਨੇ ਜਿਹਨੂੰ ਪੈਦਾ ਕਰਿਆ, ਉਹਨੂੰ ਕਾਲ ਖਾ ਜਾਊਗਾ। ਪਰ ਇੱਕ ਕਾਲ ਤੋਂ ਨਿਕਲ ਵੀ ਜਾਂਦੇ ਨੇ, ਨਿਕਲ ਜਾਂਦੇ ਨੇ, ਉਹ ਸਮੇਂ 'ਚ ਨਹੀਂ ਹੁੰਦੇ। ਉਹ ਕੌਣ ਹੁੰਦੇ ਨੇ? ਉਹ ਮੁਕਤ ਅਵਸਥਾ ਜਿਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ। ਜਿਵੇਂ ਕਬੀਰ ਸਾਹਿਬ ਨੇ, ਆਪਣੇ ਗੁਰੂ ਹੋਏ ਨੇ ਸਾਰੇ, ਭਗਤ ਹੋਏ ਨੇ ਸਾਰੇ, ਹਨਾ। ਉਹ ਸਮੇਂ 'ਚ ਨਹੀਂ ਹੁੰਦੇ, ਕਾਲ 'ਚ ਨਹੀਂ ਹੁੰਦੇ, ਕਾਲ ਦੀ ਫਾਹੀ ਕੱਟ ਦਿੰਦੇ ਨੇ ਉਹ। ਕੱਟੀ ਕਾਲ ਭੈ ਫਾਸੀ, ਉਹਨਾਂ ਨੇ ਭੈ ਦੀ, ਕਾਲ ਦੀ ਫਾਸੀ ਕੱਟ ਦਿੱਤੀ, ਭਰਮ ਖਤਮ ਕਰਤਾ। ਮਤਲਬ ਉਹਨਾਂ ਨੇ ਆਪਣਾ ਭਰਮ ਤੋਂ ਫੜਨਾ ਉਹਨਾਂ ਨੇ ਆਪਾਂ ਨੂੰ। ਹੁਣ ਇੱਕ ਬੰਦਾ ਕਬੂਲ ਕਰ ਰਿਹਾ ਵੀ ਮੈਂ ਕਤਲ ਕੀਤਾ ਹੈ। ਪੁਲਿਸ ਵਾਲੇ ਕਹਿੰਦੇ, ਸਾਨੂੰ ਹੋਰ ਕੀ ਚਾਹੀਦਾ? ਤੂੰ ਕਤਲ ਕਰਿਆ? ਉਹ ਕਹਿੰਦਾ, ਹਾਂ ਕਰਿਆ। ਕਹਿੰਦਾ, ਫਿਰ ਸਾਨੂੰ ਹੋਰ ਕੀ ਚਾਹੀਦਾ? ਬਿਆਨ ਲਿਖਿਆ, ਜੇਲ੍ਹ 'ਚ ਦਿੱਤਾ, ਸਾਰੀ ਜ਼ਿੰਦਗੀ ਜੇਲ੍ਹ 'ਚ ਸੜੀ ਗਿਆ। ਇੱਕ ਬੰਦਾ ਕਹਿੰਦਾ, ਮੈਂ ਕਰਿਆ ਹੀ ਨਹੀਂ। ਹੁਣ ਪੁਲਿਸ ਵਾਲੇ ਕਹਿੰਦੇ ਵੀ ਕਰਿਆ, ਉਹ ਕਹਿੰਦਾ ਵੀ ਮੈਂ ਤਾਂ ਕਰਿਆ ਨਹੀਂ ਹੈਗਾ। ਇੱਕ ਬੰਦਾ ਕਹਿੰਦਾ, ਮੈਂ ਸਰੀਰ ਨੂੰ ਕਹਿੰਦਾ ਮੈਂ ਆ, ਉਹ ਤਾਂ ਫਸ ਗਿਆ ਕਾਲ 'ਚ। ਇੱਕ ਕਹਿੰਦਾ ਮੈਂ ਸਰੀਰ ਹੈ ਹੀ ਨਹੀਂ, ਮੈਂ ਤਾਂ ਸਰੀਰ 'ਚ ਰਹਿਣਾ ਭਾਈ, ਜੋ ਹੁਕਮ ਹੁੰਦਾ ਦਰਗਾਹ ਦਾ ਆਪਾਂ ਉਹ ਕਰਦੇ ਹਾਂ, ਉਹ ਆਪਾਂ ਤੋਂ ਹੋ ਜਾਂਦਾ। ਹੁਣ ਆਪਾਂ ਖੜ੍ਹੇ ਹਾਂ ਸਾਰੇ, ਤੁਸੀਂ ਬੈਠੇ ਹੋ, ਤੁਸੀਂ ਕਿਸੇ ਹੁਕਮ 'ਚ ਹੀ ਬੈਠੇ ਹੋ, ਆਪਾਂ ਵੀ ਕਿਸੇ ਹੁਕਮ 'ਚ ਬੈਠੇ ਹਾਂ। ਹੁਣ ਤੁਸੀਂ ਕਹੋ ਵੀ ਮੈਂ ਬੈਠਾ, ਮੈਂ ਕਹਾਂ ਵੀ ਮੈਂ ਆਹ ਤੁਹਾਨੂੰ ਦੱਸ ਰਿਹਾ, ਫਿਰ ਤਾਂ ਮੈਂ ਫਸ ਗਿਆ ਕਾਲ 'ਚ। ਭਰਮ ਫਸਾਉਂਦਾ ਹੈ।
ਗੁਰ ਪ੍ਰਸਾਦ ਭਰਮ ਕਾ ਨਾਸ। ਕਰਮ ਕਾ ਨਾਸ ਨਹੀਂ ਕਰਨਾ ਆਪਾਂ ਨੇ, ਭਰਮ ਕਾ ਨਾਸ ਕਰਨਾ। ਜੇ ਕਰਮ ਕਾ ਨਾਸ ਕਰਾਂਗੇ, ਭਰਮ ਰਹਿ ਜੂ, ਦੁਬਾਰੇ ਫਿਰ ਜਨਮ। ਦੇਖੋ, ਬੀਜ ਰਹਿ ਗਿਆ, ਦਰਖਤ ਵੱਢਤਾ, ਬੀਜ ਫਿਰ ਪੈਦਾ ਹੋ ਜਾਊਗਾ। ਬੀਜ ਤਾਂ ਭਰਮ ਆ। ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਹੰਕਾਰ, ਚਿੰਤਾ, ਤ੍ਰਿਸ਼ਨਾ ਕਿਹਨੂੰ ਲੱਗੀ? ਸਰੀਰ ਨੂੰ ਲੱਗੀ ਆ ਨਾ। ਸਰੀਰ ਨੂੰ ਕਿਉਂ ਲੱਗੀ ਆ? ਇਹਨੂੰ ਲੱਗਣੀ ਓ ਲੱਗਣੀ ਆ। ਬਿਮਾਰੀ ਆ, ਬਿਮਾਰੀ ਸਰੀਰ ਨੂੰ ਲੱਗੂਗੀ। ਪਰ ਜੇ ਸਰੀਰ ਨਹੀਂ ਹੋਊਗਾ, ਫਿਰ ਕਿੱਥੋਂ ਲੱਗੂ? ਜਦੋਂ ਸਰੀਰੀ ਬੰਦਾ ਤਿਆਗ ਗਿਆ, ਸਰੀਰ ਦਾ ਮੋਹ ਹੀ ਤਿਆਗ ਗਿਆ, ਫਿਰ ਚਾਹੇ ਆਰਾ ਚੱਲੇ, ਚਾਹੇ ਨੀਹਾਂ 'ਚ ਚਿਣੇ ਜਾਣ, ਚਾਹੇ ਤੱਤੀ ਤਵੀ ਤੇ ਬੈਠੇ ਨੇ, ਚਾਹੇ ਬੰਦ ਬੰਦ ਕੱਟਿਆ ਜਾ ਰਿਹਾ, ਸਰੀਰ ਦਾ ਮੋਹ ਹੀ ਖਤਮ ਹੋ ਗਿਆ। ਫਿਰ ਉਹ ਕਾਲ ਚੋਂ, ਭਰਮ ਚੋਂ ਬਾਹਰ। ਆਪਣਾ ਜਿਹੜਾ ਜਨਮ ਦੁਬਾਰੇ ਦੁਬਾਰੇ ਹੁੰਦਾ ਹੈ, ਇਹ ਕਰਮ ਕਰਕੇ ਨਹੀਂ ਹੁੰਦਾ, ਭਰਮ ਕਰਕੇ ਹੁੰਦਾ। ਭਰਮੈ ਭੁੱਲਾ ਆਵੇ ਜਾਇਆ। ਠੀਕ ਆ। ਨਾਦੀ ਕੌਣ ਨੇ ਜੀ? ਨਾਦੀ, ਨਾਦੀ ਹੈਗੇ ਨੇ ਜਿਹੜੇ ਨਾਦ ਵਜਾਉਂਦੇ ਨੇ ਜਾਂ ਨਾਦ ਸੁਣਦੇ ਨੇ। ਗੱਲ ਬੜੀ ਕੌੜੀ ਆ ਇਹ। ਨਾਦ ਵਜਾ ਰਿਹਾ ਕੋਈ, ਕੀਰਤਨ ਕਰ ਰਿਹਾ ਰਾਗੀ, ਬੜਾ ਸੋਹਣਾ ਕੀਰਤਨ ਕਰ ਰਿਹਾ, ਨਾਦ ਵਜਾ ਰਿਹਾ ਨਾ, ਨਾਦ ਦੇ ਨਾਲ ਕਰ ਰਿਹਾ। ਇੱਕ ਬੈਠਾ ਸੁਣ ਰਿਹਾ, ਵਜਾਉਣ ਵਾਲਾ ਵੀ ਨਾਦੀ ਆ, ਜਿਹੜਾ ਸੁਣ ਰਿਹਾ ਉਹ ਵੀ ਨਾਦ ਸੁਣ ਰਿਹਾ ਨਾ, ਉਹ ਨਾਦ ਵਜਾ ਰਿਹਾ। ਨਾਦੀ। ਬੇਦੀ, ਵੇਦ ਹੋ ਗਿਆ ਗਿਆਨ, ਕਥਾ ਕਰ ਰਿਹਾ ਬੈਠਾ ਸਟੇਜ ਦੇ ਉੱਤੇ, ਸੁਣਨ ਵਾਲੇ ਸੁਣ ਰਹੇ ਨੇ, ਗਿਆਨ ਦੀਆਂ ਗੱਲਾਂ ਦੱਸ ਰਿਹਾ। ਸ਼ਬਦੀ, ਚੁੱਪ ਬੈਠਾ ਹੈ, ਕੋਈ ਸ਼ਬਦ ਸੁਣ ਰਿਹਾ ਅੰਦਰੋਂ, ਕੋਈ ਉਹਨੂੰ ਆਵਾਜ਼ ਸੁਣ ਰਿਹਾ ਕੋਈ, ਉਹ ਕਹਿੰਦਾ ਵੀ ਮੇਰੇ ਅੰਦਰੋਂ ਆਵਾਜ਼ ਸੁਣਾਈ ਦੇ ਰਹੀ ਆ। ਸ਼ਬਦੀ। ਮੋਨੀ, ਚੁੱਪ ਕਰ ਗਿਆ, ਬੋਲਦਾ ਹੀ ਨਹੀਂ ਕਿਸੇ ਨਾਲ, ਚੁੱਪ, ਕੋਈ ਬੁਲਾਈ ਜਾਵੇ ਬੋਲਦੇ ਨਹੀਂ। ਆਪਣੇ ਇੱਥੇ ਨੇੜੇ ਵੀ ਸਾਧੂ ਹੁੰਦਾ ਹੋਇਆ ਸੀ ਇੱਕ, ਉਹ ਬੋਲਦਾ ਨਹੀਂ ਹੁੰਦਾ ਸੀ। ਕੋਈ ਸਾਖੀਆਂ ਵੀ ਆਉਂਦੀਆਂ, ਦਸਵੇਂ ਪਾਤਸ਼ਾਹ ਕੋਲ ਇੱਕ ਚੁੱਪ ਸੀਗਾ ਸਾਧੂ, ਚੁੱਪ ਰਹਿੰਦਾ ਸੀ ਉਹ। ਉਹ ਫਿਰ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਵੀ ਇਹਦੀ ਸੇਵਾ ਕਰੋ। ਫਿਰ ਉਹ ਸੇਵਾ ਤੁਸੀਂ ਸੁਣੀ ਆ, ਹਾਸੇ ਮਜ਼ਾਕ ਵਾਲੀ ਸਾਖੀ ਆ। ਉਹ ਕਹਿੰਦੇ, ਸਿੱਖ ਕਹਿੰਦੇ, ਅਸੀਂ ਤਾਂ ਬਹੁਤ ਸੇਵਾ ਕਰੀ ਆ। ਉਹ ਬੋਲ ਪਿਆ, ਕਹਿੰਦਾ, ਕਿਹੜੀ ਸੇਵਾ ਕਰੀ ਆ ਜੀ, ਮੈਨੂੰ ਭੁੱਖਾ ਮਾਰਤਾ ਚਾਰ ਦਿਨ ਇਹਨਾਂ ਨੇ, ਹਨਾ। ਉਹਦਾ ਮੌਨ ਟੁੱਟ ਗਿਆ। ਉਹ ਮੋਨੀ, ਚੁੱਪ ਰਹਿੰਦੇ ਨੇ ਉਹ। ਇਹ ਜਿਹੜੇ ਚਾਰ ਕੈਟਾਗਰੀਆਂ ਨੇ, ਇਹਨਾਂ ਦੇ ਗਲ 'ਚ ਜਮ ਦਾ ਪਟਾ ਹੈ, ਚਾਰਾਂ ਦੇ ਗਲ ਦੇ ਵਿੱਚ। ਨਹੀਂ ਬਚ ਸਕੇ। ਕਿਉਂ? ਕਿਉਂ ਨਹੀਂ ਬਚ ਸਕੇ? ਕਿਉਂ ਜਮ ਦਾ ਪਟਾ ਹੈ? ਕਿਉਂਕਿ ਜਦੋਂ ਨਾਦ ਵਜਾਵਾਂਗੇ ਤਾਂ ਧਿਆਨ ਟੋਨ 'ਚ ਹੋਊਗਾ, ਸ਼ਬਦ ਦੇ ਗਿਆਨ 'ਚ ਨਹੀਂ ਹੋਊਗਾ ਧਿਆਨ। ਗਿਆਨ ਧਿਆਨ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਨਾ। ਠੀਕ ਹੈ। ਇੱਕ ਛੋਟੀ ਜਿਹੀ ਤੁਕ ਇਹਦੇ ਨਾਲ ਜੁੜੀ ਆ ਗਈ, ਆਪਾਂ ਉਹ ਵੀ ਅੱਜ ਕਲੀਅਰ ਕਰ ਲਈਏ। ਕਈ ਪੜ੍ਹਦੇ ਨੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀਆ, ਜੋ ਵੀ ਕਲੀਅਰ ਕਰ ਲਈਏ ਆਪਾਂ।
ਲਓ ਜੀ, ਇਹ ਤੁਕ 'ਚ ਵੀ ਬੜੇ ਸ਼ੰਕੇ ਪਾਏ ਹੋਏ ਨੇ। ਇੱਕ ਬੜਾ ਵਿਦਵਾਨ ਮੈਨੂੰ ਮਿਲਿਆ, ਉਹ ਕਹਿੰਦਾ ਵੀ ਕਰਮ ਧਰਮ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਕਹਿੰਦਾ ਅਸੀਂ ਤਾਂ ਗਿਆਨ ਧਿਆਨ ਛੱਡੇ ਹੋਏ ਨੇ। ਮੈਂ ਉਹਨੂੰ ਕਿਹਾ ਵੀ ਗੱਲ ਸੁਣ, ਤੂੰ ਗਿਆਨ ਧਿਆਨ ਛੱਡਿਆ ਵਾ? ਕਹਿੰਦਾ ਹਾਂ। ਮੈਂ ਕਿਹਾ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਤੂੰ ਧਿਆਨ ਹੀ ਛੱਡ ਗਿਆ, ਧਿਆਨ ਚੋਂ ਤਾਂ ਜਾਣਨਾ ਸੀਗਾ ਬਾਈ, ਉਹ ਤਾਂ ਫਰਕ ਹੋ ਗਿਆ ਫਿਰ ਧਰਮ ਤੋਂ। ਗਿਆਨ ਨੂੰ ਗੁਰਤਾ ਗੱਦੀ ਮਿਲੀ ਹੋਈ ਆ। ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ। ਗਿਆਨ ਗੁਰਤਾ ਗੱਦੀ ਤੇ ਬਿਰਾਜਮਾਨ, ਤੂੰ ਕਹਿੰਦਾ ਮੈਂ ਗਿਆਨ ਵੀ ਛੱਡ ਗਿਆ, ਗਿਆਨ ਵੀ ਛੱਡ ਗਿਆ, ਧਿਆਨ ਵੀ ਛੱਡ ਗਿਆ, ਕਹਿੰਦਾ ਮੈਂ ਸਿੱਖ ਆਂ, ਸਿੱਖ ਆਂ ਕਹਿੰਦਾ ਮੈਂ, ਗਿਆਨ ਵੀ ਛੱਡਤਾ ਮੈਂ, ਧਿਆਨ ਵੀ ਛੱਡਤਾ। ਗਿਆਨ ਧਿਆਨ ਤਾਂ ਬੇਸ ਆ ਗੁਰਬਾਣੀ ਦਾ, ਆਪਣਾ ਸਿੱਖ ਧਰਮ ਦਾ। ਹੁਣ ਇਹ 'ਚ ਘੁੰਡੀ ਕਿੱਥੇ ਸੀ? ਪਹਿਲਾਂ ਲੜੀਵਾਰ ਸਰੂਪ ਹੋਇਆ ਕਰਦੇ ਸੀ, ਸੰਥਿਆ ਲੈਂਦੇ ਹੁੰਦੇ ਸੀ ਸਿੱਖ ਸਾਰੇ, ਉਹਨਾਂ ਨੂੰ ਸਮਝਾਉਂਦੇ ਹੁੰਦੇ ਸੀਗੇ ਦਲਾਂ ਪੰਥਾਂ ਦੇ ਵਿੱਚ ਵੀ ਸੰਥਿਆ ਲੈਣੀ ਹੈ, ਕਿੱਥੇ ਵਿਸ਼ਰਾਮ ਲਾਉਣਾ, ਪਦ ਛੇਦ ਕਿੱਥੋਂ ਕਰਨਾ। ਇਹ ਸਾਰੀਆਂ ਲਾਈਨਾਂ ਪਹਿਲਾਂ ਐਂ ਹੁੰਦੀਆਂ ਸੀ ਜੁੜੀਆਂ ਵੀ ਆਪਸ ਵਿੱਚ ਐਂ। ਆਹ ਹੁੰਦਾ ਸੀ ਲੜੀਵਾਰ ਸਰੂਪ, ਐਂ ਹੁੰਦਾ ਸੀ ਲੜੀਵਾਰ ਸਰੂਪ। ਦੇਖੋ ਐਂ। ਲਓ ਹੁਣ ਮੈਨੂੰ ਦੱਸੋ ਤੁਸੀਂ, ਹੁਣ ਇਹਨੂੰ ਕਿੱਥੋਂ ਕਿਵੇਂ ਅਲੱਗ ਕਰੋਗੇ ਤੁਸੀਂ? ਆਹ ਹੁੰਦਾ ਸੀਗਾ, ਐਂ ਹੁੰਦਾ ਸੀ, ਇਹ ਲੜੀਵਾਰ ਸਰੂਪ ਬਣ ਗਿਆ। ਆਹ ਲਿਖਿਆ ਹੋਇਆ ਸੀ, ਇਹਨਾਂ ਨੇ ਕੱਟ ਲਿਆ, ਇਹਨਾਂ ਨੇ ਆਪਣੀ ਅਕਲ ਨਾਲ ਇੱਥੇ ਪਦ ਛੇਦ ਦੇਤਾ, ਉਰੇ ਪਦ ਛੇਦ ਦੇਤਾ, ਇੱਥੋਂ ਕੱਟਤਾ, ਗਿਆਨ ਅਲੱਗ ਕਰਤਾ, ਧਿਆਨ ਅਲੱਗ ਕਰਤਾ, ਕਿਛ ਅਲੱਗ ਕਰਤਾ, ਕਰਮ ਅਲੱਗ ਕਰਤਾ। ਹੁਣ ਜਿਹੜਾ ਆਮ ਬੰਦਾ ਪੜ੍ਹੂ, ਤੁਸੀਂ ਪੜ੍ਹੋਗੇ, ਤੁਸੀਂ ਤਾਂ ਐਂ ਪੜ੍ਹੋਗੇ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਵੀ ਗਿਆਨ ਧਿਆਨ ਦੀ ਲੋੜ ਨਹੀਂ ਹੈਗੀ। ਸਭ ਤੋਂ ਵੱਡਾ ਸਤਿਗੁਰੂ ਨਾਨਕ ਆ, ਜਿਹਨੇ ਕਲਯੁਗ ਤੇ ਮੇਰੀ ਰੱਖ ਲਈ, ਰੱਖੀ ਵੀ ਆ ਕਿਸੇ ਦੀ, ਗੁਰੂ ਨਾਨਕ ਨੇ ਕਿਸੇ ਦੀ ਰੱਖੀ ਵੀ ਆ, ਉਹ ਤਾਂ ਦੱਸ ਗਿਆ, ਉਹ ਤਾਂ ਆਪ ਕਹਿ ਰਿਹਾ, ਗੁਰੂ ਨਾਨਕ ਤਾਂ ਆਪ ਦੱਸ ਰਿਹਾ। ਮਹਾਰਾਜ ਕਹਿੰਦੇ ਗਿਆਨ ਧਿਆਨ ਇੱਥੇ ਵਿਸ਼ਰਾਮ ਦੇਣਾ ਹੈ। ਕਿਛ ਕਰਮ ਨਾ ਜਾਣਾ, ਕਰਮ ਨਹੀਂ ਮੈਂ ਕਰਦਾ। ਆਹ ਕਰਮ ਕਰ ਰਿਹਾ ਨਾਦੀ, ਬੇਦੀ, ਸ਼ਬਦੀ, ਮੋਨੀ, ਇਹ ਕਰਮ ਕਰ ਰਹੇ ਨੇ। ਮਹਾਰਾਜ ਕਹਿੰਦੇ ਗਿਆਨ ਧਿਆਨ ਤੋਂ ਬਿਨਾਂ ਕਿਛ ਕਰਮ ਨਾ ਜਾਣਾ, ਮੈਂ ਨਹੀਂ ਕਿਸੇ ਕਰਮ ਨੂੰ ਜਾਣਦਾ। ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਇੱਥੇ ਵਿਸ਼ਰਾਮ ਦੇਣਾ। ਮੈਨੂੰ ਹੋਰ ਕਿਸੇ ਤੇਰੀ ਸਾਰ ਦਾ ਪਤਾ ਨਹੀਂ ਹੈ, ਮੈਨੂੰ ਹੋਰ ਕੋਈ ਸੋਝੀ ਨਹੀਂ ਹੈ। ਕਹਿਣਾ ਕੀ ਚਾਹੁੰਦੇ ਨੇ? ਸਭ ਤੋਂ ਵੱਡਾ ਸਤਿਗੁਰ, ਇੱਥੇ ਫਿਰ ਵਿਸ਼ਰਾਮ ਦੇਣਾ। ਸਭ ਤੋਂ ਵੱਡਾ ਸੱਚਾ ਗਿਆਨ ਆ, ਸਭ ਤੋਂ ਵੱਡਾ ਸੱਚਾ ਗਿਆਨ ਜਿਹੜਾ ਗੁਰਤਾ ਗੱਦੀ ਤੇ ਇਸ ਟਾਈਮ ਵਿਰਾਜਮਾਨ ਆ, ਸਭ ਤੋਂ ਵੱਡਾ ਸਤਿਗੁਰ। ਨਾਨਕ ਜਿਨ ਕਲ ਰਾਖੀ ਮੇਰੀ, ਨਾਨਕ ਕਹਿੰਦਾ ਕਲਯੁਗ 'ਚ ਮੇਰੀ ਵੀ ਇਸੇ ਗਿਆਨ ਨੇ ਰੱਖਿਆ ਕਰੀ ਆ ਜਿਹੜਾ ਤੁਹਾਡੀ ਕਰੂਗਾ। ਆਹ ਸੀਗਾ ਇਹਦਾ ਮਤਲਬ, ਆਹ ਕੁੰਡੀ ਸੀਗੀ। ਫੇਰ ਹਾਂ ਜੇ ਇੱਕ ਮਿੰਟ, ਉਹ ਤਾਂ ਆਪਣੇ ਆਪ ਨੂੰ ਕਹਿ ਨਹੀਂ ਰਹੇ, ਉਹ ਤਾਂ ਕਹਿੰਦੇ ਨਾਨਕ ਨੀਚ ਕਹਾਂ ਵਿਚਾਰ, ਵਾਰਿਆ ਨਾ ਜਾਵਾ ਇੱਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੁਧ ਸਦਾ ਸਲਾਮਤ। ਉਹ ਤਾਂ ਆਪਣੇ ਆਪ ਨੂੰ ਨੀਚ ਕਹਿ ਰਹੇ ਨੇ। ਬੜੇ ਕਹਿਣ ਵਾਲੇ ਨੂੰ ਤਾਂ ਦਰਗਾਹ 'ਚ ਵੜਨੇ ਨਹੀਂ ਦਿੰਦੇ, ਬੜੇ ਕਹਿਣ ਵਾਲੇ ਨੂੰ ਦਰਗਾਹ 'ਚ ਵੜਨ ਦਿੰਦੇ। ਉੱਥੇ ਤਾਂ ਨਿਮਰਤਾ ਵਾਲੇ ਨੇ ਸਾਰੇ, ਬੜੇ ਵਾਲਾ ਤਾਂ ਉੱਥੇ ਕੋਈ ਜਾ ਹੀ ਨਹੀਂ ਸਕਦਾ। ਇਹਦਾ ਮਤਲਬ ਜੇ ਬੜਾ ਕੋਈ ਤਾਂ ਇਹਦਾ ਮਤਲਬ ਛੋਟਾ ਵੀ ਹੋਊਗਾ, ਇਹਦਾ ਮਤਲਬ ਫਿਰ ਛੋਟਾ ਵੀ ਹੋਊਗਾ। ਦਸਵੇਂ ਪਾਤਸ਼ਾਹ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਸ। ਉਹ ਤਾਂ ਮੇਰੇ ਪੁੱਤਾਂ ਨਾਲੋਂ ਵੱਧ ਪਿਆਰ ਕਰ ਰਹੇ ਨੇ, ਬਰਾਬਰਤਾ ਦੇ ਰਹੇ ਨੇ, ਆਪਣੀ ਆਪਣੀ ਗੁਰਤਾ ਗੱਦੀ ਦੇ ਰਹੇ ਸਿੱਖਾਂ ਨੂੰ। ਇਹ ਬਾਈ ਕੁੰਡੀ ਸੀਗੀ ਬਹੁਤ ਬੜੀ, ਇਹਨਾਂ ਨੇ ਜਾਣ ਕੇ ਗਲਤ ਪੜ੍ਹਾਈ ਪੜ੍ਹਾਉਣੀ ਸੀਗੀ, ਆਹ ਕੰਮ ਕਰਤਾ। ਹੁਣ ਜੇ ਆਪਾਂ ਇਹ ਨਾ ਵਿਚਾਰੀਏ ਪਤਾ ਲੱਗੂਗਾ? ਤੁਹਾਨੂੰ ਪਤਾ ਲੱਗਣਾ ਸੀ ਫਿਰ? ਐਂ ਆ ਇਹ ਗੱਲ, ਗਿਆਨ ਧਿਆਨ ਤੋਂ ਬਿਨਾ ਕਿਛ ਕਰਮ ਨਾ ਜਾਣਾ। ਕਰਮ ਕਿਉਂ ਨਾ ਜਾਣਾ? ਕਿਉਂਕਿ ਨਾਦੀ ਵੀ ਫਸ ਗਿਆ, ਬੇਦੀ ਵੀ ਫਸ ਗਿਆ, ਸ਼ਬਦੀ ਫਸ ਗਿਆ ਤੇ ਮੋਨੀ ਵੀ ਫਸ ਗਿਆ। ਸਾਰਿਆਂ ਦੇ ਗਲ 'ਚ ਜਮ ਦੇ ਪੱਟੇ ਪੈ ਗਏ, ਸਾਰੇ ਸਾਰੇ ਰਗੜੇ ਗਏ, ਜਮ ਕੇ ਪੱਟੇ ਲਿਖਾਏ। ਇਹਨਾਂ ਦੇ ਗਲ 'ਚ ਪਟਾ, ਕਾਲ ਇਹਨਾਂ ਨੂੰ ਘੜੀਸੀ ਫਿਰਦਾ, ਕਲਪਨਾ ਘੜੀਸੀ ਫਿਰਦੀ ਇਹਨੂੰ। ਕਾਲ, ਕਾਲ ਕਿਹਨੂੰ ਕਹਿੰਦੇ ਨੇ? ਕਲਪਨਾ ਨੂੰ। ਕਲਪਨਾ ਨਾਲ ਕਾਲ ਆ। ਜਿਹੜਾ ਆਪਾਂ ਦਿਮਾਗ 'ਚ ਸੋਚਦੇ ਆ ਨਾ, ਉਹੀ ਆਪਣਾ ਕਾਲ ਆ। ਸੋਚਦੇ ਆ ਮਤਲਬ ਆਪਾਂ ਕੁਝ ਕਰਨਾ ਚਾਹੁੰਦੇ ਆ, ਜੋ ਹੋ ਰਿਹਾ ਉਹਦੇ ਤੇ ਭਰੋਸਾ ਨਹੀਂ ਹੈ। ਜਿਵੇਂ ਤੁਸੀਂ ਅੱਜ ਗੱਲ ਕਰੀ ਸੀ ਭਾਈ ਸਾਹਿਬ, ਤੁਸੀਂ ਕਿਹਾ ਵੀ ਜਿਹੜਾ ਬੰਦਾ ਉਹਦੇ ਤੇ ਹੀ ਛੱਡ ਗਿਆ ਸਾਰਾ, ਜੋ ਹੋ ਰਿਹਾ ਹੋਣ ਦਿਓ, ਫਿਰ ਉਹ ਤਾਂ ਨਿਕਲ ਗਿਆ ਸਾਰੇ ਕਾਸੇ ਚੋਂ, ਉਹ ਤਾਂ ਸ਼ਾਂਤ ਹੋ ਗਿਆ। ਇਹੀ ਸ਼ਾਂਤੀ ਲੈਣ ਤੋਂ ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ ਕਿ ਸਾਨੂੰ ਐਸਾ ਗਿਆਨ ਮਿਲੂਗਾ ਤੇ ਅਸੀਂ ਸ਼ਾਂਤ ਹੋ ਜਾਵਾਂਗੇ। ਚਲੋ, ਨਾਦੀ ਬੇਦੀ ਸ਼ਬਦੀ ਮੋਨੀ ਜਮ ਕੇ ਪਟੇ ਲਿਖਾਇਆ। ਹੁਣ ਆਪਾਂ ਧਿਆਨ ਰੱਖਣਾ, ਭਾਵੇਂ ਤੁਸੀਂ ਕੀਰਤਨ ਕਰਦੇ ਹੋ, ਭਾਵੇਂ ਤੁਹਾਡੇ 'ਚ ਕੋਈ ਕਥਾ ਕਰ ਰਿਹਾ, ਧਿਆਨ ਤੁਹਾਡਾ ਗਿਆਨ 'ਚ ਚਾਹੀਦਾ। ਜੋ ਤੁਸੀਂ ਗਿਆਨ ਗਾ ਰਹੇ ਹੋ ਉਹਦੇ ਵਿੱਚ ਧਿਆਨ। ਮਹਾਰਾਜ ਕਹਿਣਾ ਕੀ ਚਾਹੁੰਦੇ ਨੇ? ਉਹ ਉਪਦੇਸ਼ ਜਿਹੜਾ ਕਿਸੇ ਨੂੰ ਨਹੀਂ ਸੁਣਾਉਣਾ, ਆਪਾਂ ਆਪਣੇ ਆਪ ਨੂੰ ਸੁਣਾਉਣਾ। ਹਾਂ, ਕੋਈ ਹੋਰ ਸੁਣ ਗਿਆ ਸੁਣ ਗਿਆ। ਹੁਣ ਮੈਂ ਤੁਹਾਡੇ ਨਾਲ ਵਿਚਾਰ ਕਰ ਰਿਹਾ, ਮੈਂ ਆਪਣੇ ਆਪ ਨੂੰ ਵੀ ਤਾਂ ਸਮਝਾ ਰਿਹਾ ਵੀ ਭਾਈ ਮਨਾ, ਨਾਦੀ ਬੇਦੀ ਸ਼ਬਦੀ ਮੋਨੀ ਕੱਟੇ ਹੋਏ ਨੇ, ਕਰਮ ਕੱਟਿਆ ਹੋਇਆ। ਫਿਰ ਬਾਰ-ਬਾਰ ਕਿਹਾ, ਕਰਮ ਕਰਤ ਹੋਵਤ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਰਮ ਕਰ ਵੀ ਰਿਹਾ ਤਾਂ ਵੀ ਨਹੀਂ ਤੂੰ ਕਰਨਾ, ਤਾਂ ਵੀ ਨਿਕਲ ਜਾਣਾ ਉਹਦੇ ਵਿੱਚੋਂ। ਮੈਂ ਕਰ ਨਹੀਂ ਰਿਹਾ, ਮੈਂ ਤਾਂ ਕਿਰਾਇਆ ਕਰ ਰਿਹਾ ਭਾਈ, ਮੈਂ ਤਾਂ ਕਿਸੇ ਦਾ ਕਿਰਾਇਆ ਕਰ ਰਿਹਾ। ਦੇਖੋ, ਸਜ਼ਾ ਦੇ ਰਿਹਾ, ਫਾਂਸੀ ਲਾ ਰਿਹਾ ਜਲਾਦ, ਕਤਲ ਕਰ ਰਿਹਾ, ਪਰ ਸਜ਼ਾ ਨਹੀਂ ਉਹਨੂੰ ਹੋ ਰਹੀ। ਜਦੋਂ ਕੋਈ ਬੰਦਾ, ਬਾਹਰਲਾ ਬੰਦਾ ਕਿਸੇ ਨੂੰ ਫਾਂਸੀ ਲਾ ਦੇਵੇ, ਉਹਨੂੰ ਕਤਲ ਕੇਸ ਕਰ ਦਿੰਦੇ ਨੇ, ਸਾਰੀ ਉਮਰ ਜੇਲ੍ਹ ਚੋਂ ਨਹੀਂ ਛੁੱਟਦਾ ਵੀ ਇਹਨੇ ਕਤਲ ਕਰਿਆ। ਪਰ ਜਿਹੜਾ ਜਲਾਦ ਆ, ਉਹਦੇ ਤੇ ਕਤਲ ਕੇਸ ਕਿਉਂ ਨਹੀਂ ਪੈਂਦਾ? ਕਿਉਂਕਿ ਉਹ ਜੱਜ ਦਾ ਕਿਹਾ ਹੋਇਆ ਕਰ ਰਿਹਾ ਹੈ। ਜੱਜ ਨੇ ਜੋ ਕਿਹਾ ਉਹ ਕਰ ਰਿਹਾ ਉਹ। ਜੱਜ ਨੇ ਉਹਨੂੰ ਸਜ਼ਾ ਦਿੱਤੀ ਹੈ ਤਾਂ ਉਹ ਉਹਨੂੰ ਫਾਂਸੀ ਲਾ ਰਿਹਾ, ਫਾਹੇ ਟੰਗ ਰਿਹਾ। ਠੀਕ ਹੈ ਜੀ, ਉਹ ਕਿਰਾਇਆ ਕਰ ਰਿਹਾ, ਇਸ ਕਰਕੇ ਨਹੀਂ ਉਹਦੇ ਤੇ ਧਾਰਾ ਲੱਗ ਰਹੀ ਉਹ। ਨਹੀਂ ਤਾਂ ਉਹਦੇ ਤੇ ਵੀ 307, 415 ਜਿਹੜੀਆਂ ਧਾਰਾਵਾਂ ਲੱਗਦੀਆਂ, ਲੱਗ ਸਕਦੀਆਂ ਨੇ, ਉਹਦੇ ਤੇ ਕਿਉਂ ਨਹੀਂ ਲੱਗਦੀਆਂ? ਕਿਉਂਕਿ ਕਿਰਾਇਆ ਕਰ ਰਿਹਾ ਉਹ, ਹੁਕਮ ਮੰਨ ਰਿਹਾ ਕਿਸੇ ਦਾ ਉਹ। ਇਹੀ ਆਪਾਂ ਨੂੰ ਸਿਖਾਇਆ ਸੀ, ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ, ਤਾਂ ਮਹਿਲ ਮਿਲੂਗਾ ਖਸਮ ਦਾ, ਜੇ ਹੁਕਮ ਮੰਨਾਂਗੇ, ਰਜ਼ਾ ਚ ਰਹਾਂਗੇ। ਠੀਕ ਹੈ ਜੀ, ਬਸ ਇਹ ਸ਼ਬਦ ਤੁਹਾਨੂੰ ਅੱਜ ਆਪਾਂ ਨੇ ਇੰਨੀ ਕੁ ਵਿਚਾਰ ਕਰਨੀ ਸੀ, ਛੋਟੀ ਜਿਹੀ। ਠੀਕ ਹੈ, ਨਾਲੇ ਤੁਹਾਨੂੰ ਇਹ ਪਤਾ ਲੱਗਿਆ ਵੀ ਗਿਆਨ ਧਿਆਨ ਕਿਸ ਕਰਮ ਨਾਲ ਜਾਣਾ, ਕਿੱਥੇ ਵਿਸ਼ਰਾਮ ਦੇਣਾ, ਕਿੱਥੇ ਵਿਸ਼ਰਾਮ ਨਹੀਂ ਦੇਣਾ। ਹੋ ਗਈ ਨਾ ਗੱਲ ਕਲੀਅਰ? ਠੀਕ ਹੈ ਨਾ ਜੀ? ਹੁਣ ਇਸ ਤਰ੍ਹਾਂ ਬੜੇ ਬੜੇ, ਕਈ ਵਾਰ ਕੋਈ ਸਿਆਣਾ ਬੰਦਾ ਤੁਹਾਨੂੰ ਇਹ ਗੱਲ ਕਹਿ ਦੇਵੇ, ਤੁਸੀਂ ਮੰਨ ਲਓਗੇ ਵੀ ਹਾਂ, ਗੱਲ ਤਾਂ ਠੀਕ ਹੈ, ਗੁਰਬਾਣੀ 'ਚ ਤਾਂ ਇੱਦਾਂ ਹੀ ਲਿਖਿਆ ਹੋਇਆ। ਪਰ ਜੇ ਤੁਹਾਨੂੰ ਤੱਤ ਗਿਆਨ ਦਾ ਪਤਾ ਹੋਊਗਾ ਵੀ ਗੁਰਬਾਣੀ ਦਾ ਰਸਤਾ ਕਿਹੜਾ ਹੈ, ਫਿਰ ਤੁਸੀਂ ਜਦ 1 ਮਿੰਟ ਲਾਓਗੇ, ਤੁਸੀਂ ਕਹੋਗੇ, ਨਹੀਂ, ਇਹ ਨਹੀਂ ਗੱਲ ਹੋ ਸਕਦੀ, ਇਹ ਤਾਂ ਗੁਰਬਾਣੀ 'ਚ ਕੱਟਿਆ ਹੋਈ ਹੈ ਗੱਲ, ਇਹ ਤਾਂ ਆਪਾਂ ਮੰਨ ਹੀ ਨਹੀਂ ਸਕਦੇ। ਠੀਕ ਹੈ ਜੀ, ਲੱਗ ਗਈ ਸਮਝ? ਹੁਣ ਯਾਦ ਰੱਖਣਾ, ਭੁੱਲਣਾ ਨਹੀਂ ਸਾਰਿਆਂ ਨੇ। ਠੀਕ ਹੈ, ਚੰਗਾ ਫਿਰ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।